ਦੋਸਤੋ, ਤੁਹਾਨੂੰ ਪਿੰਨ ਕੋਡ ਦਾ ਤਾਂ ਪਤਾ ਹੀ ਹੋਵੇਗਾ। ਪੁਰਾਣੇ ਸਮੇਂ ਦੇ ਵਿੱਚ ਡਾਕ ਵਿਭਾਗ ਦੇ ਵੱਲੋਂ ਪਿੰਨ ਕੋਡ ਬਣਾਇਆ ਸੀ ਤਾਂ ਕਿ ਤੁਹਾਡੇ ਵੱਲੋਂ ਭੇਜੇ ਗਏ ਚਿੱਠੀ ਪੱਤਰ, ਤੁਹਾਡੇ ਪਾਰਸਲ ਦੇ ਉੱਪਰ ਲਿਖਿਆ ਹੋਇਆ ਪਤਾ ਪੜ੍ਹਨ ਦੇ ਵਿੱਚ ਸਮਾਂ ਬਰਬਾਦ ਕਰੇ ਬਿਨਾਂ ਕੇਵਲ ਪਿੰਨ ਕੋਡ ਪੜ੍ਹ ਕੇ ਡਾਕ ਵਿਭਾਗ ਦੇ ਜਿਹੜੇ ਕਰਮਚਾਰੀ ਹੈ, ਉਹ ਤੁਹਾਡੀ ਚਿੱਠੀ ਨੂੰ ਉਸ ਬਕਸੇ ਜਾਂ ਉਸ ਥੈਲੇ ਵਿੱਚ ਪਾ ਸਕਣ, ਜਿਹੜਾ ਬਕਸਾ ਜਾਂ ਥੈਲਾ ਤੁਹਾਡੇ ਉਸ ਪਤੇ ਦੇ ਉੱਪਰ ਪਹੁੰਚਾਇਆ ਜਾਣਾ ਹੈ। ਅਤੇ ਫਿਰ ਜਦੋਂ ਤੁਹਾਡੇ ਚਿੱਠੀ ਪੱਤਰ ਉੱਥੇ ਪਹੁੰਚ ਜਾਂਦਾ ਸੀ, ਤਾਂ ਫਿਰ ਉੱਥੇ ਦੇ ਕਰਮਚਾਰੀਆਂ ਦਾ ਕੰਮ ਹੁੰਦਾ ਸੀ ਕਿ ਤੁਹਾਡਾ ਐਡਰੈਸ ਪੜ੍ਹ ਕੇ ਤੁਹਾਡੇ ਪਾਰਸਲ ਜਾਂ ਤੁਹਾਡੇ ਚਿੱਠੀ ਨੂੰ ਤੁਹਾਡੇ ਘਰ ਦੇ ਪਤੇ ਤੇ ਜਾਂ ਤੁਹਾਡੇ ਦਫ਼ਤਰ ਦੇ ਪਤੇ ਦੇ ਉੱਪਰ ਪਹੁੰਚਾ ਦੇਣਾ। ਪਰੰਤੂ ਹੁਣ ਡਾਕ ਵਿਭਾਗ ਦੇ ਵੱਲੋਂ ਪਿੰਨ ਕੋਡ ਤੋਂ ਵੀ ਅੱਗੇ ਵਾਲੀ ਚੀਜ਼ ਡੀਜੀ ਪਿੰਨ ਲਿਆਂਦਾ ਗਿਆ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡੀਜੀ ਪਿੰਨ ਦੇ ਬਾਰੇ ਵਿੱਚ ਗੱਲਬਾਤ ਕਰਾਂਗੇ ਕਿ ਪਿੰਨ ਕੋਡ ਅਤੇ ਡੀਜੀ ਪਿੰਨ ਦੇ ਵਿੱਚ ਫਰਕ ਕਿਆ ਹੈ ਅਤੇ ਤੁਸੀਂ ਆਪਣਾ ਡੀਜੀ ਪਿੰਨ ਮੁਫਤ ਦੇ ਵਿੱਚ ਕਿਸ ਤਰ੍ਹਾਂ ਡਾਊਨਲੋਡ ਕਰ ਸਕਦੇ ਹੋ ਜਾਂ ਫਿਰ ਕਿਸ ਤਰ੍ਹਾਂ ਤੁਸੀਂ ਉਸ ਨੂੰ ਪ੍ਰਾਪਤ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, Bai g Punjabi ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ Avtar Singh Kamboj. ਇੰਡੀਆ ਪੋਸਟ ਦੇ ਵੱਲੋਂ ਹੁਣ ਡੀਜੀ ਪਿੰਨ ਨੂੰ ਲਾਂਚ ਕੀਤਾ ਗਿਆ ਹੈ। ਡੀਜੀ ਪਿੰਨ ਵੀ ਪਿੰਨ ਕੋਡ ਦੇ ਵਾਂਗ ਹੀ ਕੰਮ ਕਰਦਾ ਹੈ, ਪਰੰਤੂ ਪਿੰਨ ਕੋਡ ਕੇਵਲ ਤੁਹਾਡੇ ਇਲਾਕੇ ਜਾਂ ਤੁਹਾਡੇ ਸ਼ਹਿਰ ਨੂੰ ਦਰਸਾਉਂਦਾ ਸੀਗਾ ਅਤੇ ਡੀਜੀ ਪਿੰਨ ਤੁਹਾਡੀ ਐਗਜ਼ੈਕਟ ਲੋਕੇਸ਼ਨ, ਤੁਹਾਡੇ ਐਗਜ਼ੈਕਟ ਪਤੇ ਨੂੰ ਦੱਸਦਾ ਹੈ ਅਤੇ ਤੁਹਾਡਾ ਡੀਜੀ ਪਿੰਨ ਤੁਹਾਡੇ ਪੜੋਸੀਆਂ ਦੇ ਡੀਜੀ ਪਿੰਨ ਤੋਂ ਵੱਖਰਾ ਹੋਵੇਗਾ, ਜਦੋਂ ਕਿ ਪਿੰਨ ਕੋਡ ਆਪਣੇ ਪੂਰੇ ਸ਼ਹਿਰ ਵਾਸੀਆਂ ਦਾ ਇੱਕ ਹੀ ਹੁੰਦਾ ਸੀ। ਤੁਸੀਂ ਡੀਜੀ ਪਿੰਨ ਦੀ ਵਰਤੋਂ ਕਈ ਤਰੀਕਿਆਂ ਨਾਲ ਕਰ ਸਕਦੇ ਹੋ। ਤੁਸੀਂ ਆਪਣੇ ਵਿਜ਼ਿਟਿੰਗ ਕਾਰਡ ਦੇ ਉੱਪਰ ਡੀਜੀ ਪਿੰਨ ਦਾ ਬਾਰ ਕੋਡ ਵੀ ਛਾਪ ਸਕਦੇ ਹੋ, ਡੀਜੀ ਪਿੰਨ ਦਾ ਕੋਡ ਵੀ ਛਾਪ ਸਕਦੇ ਹੋ ਅਤੇ ਤੁਸੀਂ ਕਿਸੇ ਤੋਂ ਕਿਸੇ ਚੀਜ਼ ਦੀ ਡਿਲੀਵਰੀ ਮੰਗਵਾਉਣ ਦੇ ਵੇਲੇ ਉਸ ਨੂੰ ਆਪਣਾ ਡੀਜੀ ਪਿੰਨ ਵੀ ਦੱਸ ਸਕਦੇ ਹੋ। ਤੁਸੀਂ ਕਿਸੇ ਨੂੰ ਆਪਣੀ ਲੋਕੇਸ਼ਨ ਦੱਸਣ ਦੇ ਲਈ ਵੀ ਆਪਣਾ ਡੀਜੀ ਪਿੰਨ ਦੱਸ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਐਮਰਜੈਂਸੀ ਸੇਵਾਵਾਂ ਲੈਣ ਦੇ ਲਈ, ਜਿਵੇਂ ਐਂਬੂਲੈਂਸ ਦੀ ਸੇਵਾ ਲੈਣ ਦੇ ਲਈ ਐਂਬੂਲੈਂਸ ਵਾਲੇ ਨੂੰ ਆਪਣਾ ਡੀਜੀ ਪਿੰਨ ਦੱਸ ਸਕਦੇ ਹੋ ਤਾਂ ਕਿ ਉਹ ਤੁਹਾਡੀ ਐਗਜ਼ੈਕਟ ਲੋਕੇਸ਼ਨ ਦੇ ਉੱਪਰ ਪਹੁੰਚ ਸਕੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਡੀਜੀ ਪਿੰਨ ਤੁਹਾਡੀ ਸਹੀ ਲੋਕੇਸ਼ਨ ਅਤੇ ਤੁਹਾਡਾ ਸਹੀ ਪਤਾ ਦੱਸਣ ਦੇ ਲਈ ਵਰਤਿਆ ਜਾਣ ਲੱਗ ਜਾਵੇਗਾ। ਸੋ ਹੁਣ ਮੈਂ ਤੁਹਾਨੂੰ ਮੋਬਾਈਲ ਦੀ ਸਕਰੀਨ ਦੇ ਉੱਪਰ ਜਾ ਕੇ ਦੱਸਦਾ ਕਿ ਕਿਸ ਤਰ੍ਹਾਂ ਤੁਸੀਂ ਆਪਣਾ ਡੀਜੀ ਪਿੰਨ ਨੂੰ ਡਾਊਨਲੋਡ ਕਰਨਾ ਹੈ, ਕਿਸ ਤਰ੍ਹਾਂ ਉਸ ਦਾ ਬਾਰ ਕੋਡ ਬਣਾਉਣਾ ਜਾਂ ਕਿਸ ਤਰ੍ਹਾਂ ਉਸ ਨੂੰ ਕਾਪੀ ਕਰਨਾ ਹੈ। ਪਰੰਤੂ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਅਤੇ ਜੇਕਰ ਤੁਸੀਂ Bai g Punjabi ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ Bai g Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਹੁਣ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਦੇ ਵੱਲ। ਇਸ ਦੇ ਲਈ ਦੋਸਤੋ, ਆਪਾਂ ਆਪਣੇ Google Chrome ਦੇ ਵਿੱਚ ਜਾਵਾਂਗੇ ਅਤੇ ਉਸ ਤੋਂ ਬਾਅਦ ਇੰਡੀਆ ਪੋਸਟ DIGIPIN search ਕਰਾਂਗੇ। ਹੁਣ ਤੁਹਾਡੇ ਸਾਹਮਣੇ ਨੋ your ਡੀਜੀ ਪਿੰਨ ਲਿਖਿਆ ਹੋਇਆ ਆਵੇਗਾ। ਆਪਾਂ ਨੋ your ਡੀਜੀ ਪਿੰਨ ਵਾਲੇ ਪੋਰਟਲ ਦੇ ਵਿੱਚ ਚਲੇ ਜਾਣਾ ਹੈ। ਇੱਥੋਂ ਲੋਕੇਸ਼ਨ ਦੀ ਪਰਮਿਸ਼ਨ ਮੰਗੀ ਜਾਵੇਗੀ ਅਤੇ ਲੋਕੇਸ਼ਨ ਦੀ ਪਰਮਿਸ਼ਨ ਦੇਣ ਤੋਂ ਬਾਅਦ ਆਪਾਂ ਆਈ ਕੰਸੈਂਟ ਦੇ ਉੱਪਰ ਕਲਿੱਕ ਕਰਾਂਗੇ, ਤਾਂ ਉਸ ਤੋਂ ਬਾਅਦ ਇਹ ਵੈਬਸਾਈਟ ਤੁਹਾਡਾ ਡੀਜੀ ਪਿੰਨ ਹੈਗਾ ਉਸ ਨੂੰ ਸਰਚ ਕਰਨ ਲੱਗ ਜਾਵੇਗੀ ਅਤੇ ਕੁਝ ਹੀ ਸੈਕਿੰਡ ਤੋਂ ਬਾਅਦ ਤੁਹਾਡਾ ਡੀਜੀ ਪਿੰਨ, ਤੁਹਾਡੀ ਲੋਕੇਸ਼ਨ ਦਾ ਡੀਜੀ ਪਿੰਨ ਦਾ ਕੋਡ ਤੁਹਾਡੇ ਸਾਹਮਣੇ ਆ ਜਾਵੇਗਾ।
ਦੇਖੋ, ਇੱਥੇ ਤੁਹਾਡੀ ਲੋਕੇਸ਼ਨ ਵੀ ਨਜ਼ਰ ਆਵੇਗੀ ਕਿ ਤੁਸੀਂ ਇਸ ਵਕਤ ਕਿੱਥੇ ਮੌਜੂਦ ਹੋ ਅਤੇ ਇਹ ਡੀਜੀ ਪਿੰਨ ਉਸ ਥਾਂ ਦਾ ਕੋਡ ਹੈ। ਤੁਸੀਂ ਲੋਕੇਸ਼ਨ ਵਾਲੀ ਜਗ੍ਹਾ ਤੇ ਕਿਸੇ ਹੋਰ ਥਾਂ ਤੇ ਆਪਣੀ ਉਂਗਲੀ ਰੱਖ ਕੇ ਕਿਸੇ ਹੋਰ ਥਾਂ ਦਾ ਡੀਜੀ ਕੋਡ ਵੀ ਦੇਖ ਸਕਦੇ ਹੋ। ਤੁਸੀਂ ਇੱਥੋਂ ਆਪਣਾ ਡੀਜੀ ਕੋਡ ਕਾਪੀ ਵੀ ਕਰ ਸਕਦੇ ਹੋ। ਡੀਜੀ ਪਿੰਨ ਦੇ ਕੋਡ ਦਾ ਤੁਸੀਂ QR code ਵੀ ਬਣਾ ਸਕਦੇ ਹੋ। ਇਸ ਪਿੰਨ ਦੇ ਹੇਠਾਂ ਚਾਰ ਬਿੰਦੂਆਂ ਦੇ ਉੱਪਰ ਜਿਸ ਤਰ੍ਹਾਂ ਹੀ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡਾ QR code ਸਾਹਮਣੇ ਆ ਜਾਵੇਗਾ। ਇਹ QR code ਤੁਹਾਡੇ ਡੀਜੀ ਪਿੰਨ ਦੇ ਕੋਡ ਨੂੰ ਹੀ ਦਰਸਾਵੇਗਾ। ਇਸ ਨੂੰ ਓਪਨ ਇਹ Google map ਵਿੱਚ ਕਰਕੇ ਇਸ ਨੂੰ ਤੁਸੀਂ Google map ਦੇ ਵਿੱਚ ਵੀ ਖੋਲ੍ਹ ਸਕਦੇ ਹੋ ਅਤੇ Google map ਦੇ ਵਿੱਚ ਖੋਲ੍ਹਣ ਤੋਂ ਬਾਅਦ ਇਹ ਤੁਹਾਡੀ ਐਗਜ਼ੈਕਟ ਲੋਕੇਸ਼ਨ ਤੁਹਾਨੂੰ Google map ਦੇ ਵਿੱਚ ਵੀ ਦਿਖਾ ਸਕਦਾ ਹੈ। ਤੁਸੀਂ ਆਪਣੇ ਡੀਜੀ ਪਿੰਨ ਦੇ ਕੋਡ ਦੇ ਨਾਲ ਨਾਲ ਇਸ QR code ਨੂੰ ਵੀ ਆਪਣੇ ਵਿਜ਼ਿਟਿੰਗ ਕਾਰਡ ਤੇ ਜਾਂ ਲੋੜ ਅਨੁਸਾਰ ਛਾਪ ਸਕਦੇ ਹੋ ਜਾਂ ਕਿਸੇ ਨੂੰ ਦੇ ਸਕਦੇ ਹੋ। ਇਸ ਨੂੰ ਕਾਪੀ ਵੀ ਕਰ ਸਕਦੇ ਹੋ। ਕਾਪੀ ਕਰਨ ਤੋਂ ਬਾਅਦ ਜੇਕਰ ਤੁਸੀਂ ਕਿਸੇ ਨੂੰ ਭੇਜਣਾ ਤਾਂ ਇਸ ਨੂੰ ਸ਼ੇਅਰ ਕਰਕੇ ਫਿਰ ਕਿਸੇ ਦੇ WhatsApp ਦੇ ਉੱਪਰ ਵੀ ਤੁਸੀਂ ਆਪਣਾ ਡੀਜੀ ਪਿੰਨ ਦਾ ਕੋਡ ਭੇਜ ਸਕਦੇ ਹੋ ਅਤੇ ਉਹ ਵਿਅਕਤੀ ਜਦੋਂ ਆਪਣੇ WhatsApp ਦੇ ਵਿੱਚ ਤੁਹਾਡੇ ਭੇਜੇ ਹੋਏ ਕੋਡ ਨੂੰ ਖੋਲ੍ਹੇਗਾ ਤਾਂ ਉਸ ਦੇ ਸਾਹਮਣੇ ਤੁਹਾਡਾ ਡੀਜੀ ਪਿੰਨ ਦਾ ਕੋਡ ਵੀ ਆ ਜਾਵੇਗਾ ਅਤੇ QR code ਵੀ ਉਸ ਨੂੰ ਨਜ਼ਰ ਆ ਜਾਵੇਗਾ। ਹੁਣ ਉਹ ਇੱਥੋਂ ਓਪਨ ਇਨ Google map ਕਰਕੇ ਤੁਹਾਡੀ ਐਗਜ਼ੈਕਟ ਲੋਕੇਸ਼ਨ ਨੂੰ Google map ਦੇ ਵਿੱਚ ਖੋਲ੍ਹ ਸਕਦਾ ਹੈ ਅਤੇ ਫਿਰ ਤੁਹਾਡੇ ਤੱਕ ਉਹ ਐਗਜ਼ੈਕਟ ਲੋਕੇਸ਼ਨ ਦੇ ਮਾਧਿਅਮ ਦੇ ਨਾਲ ਪਹੁੰਚ ਸਕਦਾ ਹੈ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਅਤੇ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ Bai g Punjabi ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।